ਰੋਟਰੀ ਕਲੱਬ ਗੁਰਾਇਆਂ ਦੇ ਪ੍ਰਧਾਨ ਅਤੇ ਸਮਾਜ ਸੇਵਕ ਸੋਢੀ ਰਾਮ ਗੁਹਾਵਰ, ਹਰਜੀਵਨ ਜੈਨ, PS Dhillon, Vinay Gupta ਅਤੇ ਸਾਬਕਾ ਪ੍ਰਧਾਨ ਰਮੇਸ਼ ਕੁਮਾਰ ਤੋਂ ਇਲਾਵਾ ਹੋਰਨਾਂ ਮੈਂਬਰਾਂ ਵੱਲੋਂ ਸਮਾਜ ਸੇਵਾ ਦਾ ਕੰਮ ਕਰਦਿਆਂ ਮੰਡੀ ਵਿੱਚ 11 ਕ੍ਰਿਕਟ ਕਲੱਬ ਗੁਰਾਇਆਂ ਨੂੰ ਕ੍ਰਿਕਟ ਦਾ ਸਮਾਨ ਦਿੱਤਾ ਗਿਆ। ਇਸ ਮੌਕੇ ਪ੍ਰਧਾਨ ਸੋਢੀ ਰਾਮ ਨੇ ਦੱਸਿਆ ਕਿ ਪੱਤਰਕਾਰ ਐਸੋਸੀਏਸ਼ਨ ਦੇ ਪ੍ਰਧਾਨ ਮਨੀਸ਼ ਬਾਵਾ ਨੇ ਉਨ੍ਹਾਂ ਨੂੰ ਖਿਡਾਰੀਆਂ ਦੀਆਂ ਮੰਗਾਂ ਤੋਂ ਜਾਣੂ ਕਰਵਾਇਆ ਸੀ, ਜਿਸ ਦੇ ਚੱਲਦਿਆਂ ਰੋਟਰੀ ਕਲੱਬ ਗੁਰਾਇਆਂ ਵੱਲੋਂ ਉਨ੍ਹਾਂ ਨੂੰ ਇਹ ਸਮਾਨ ਵੰਡਿਆ ਗਿਆ ਹੈ। ਉਨ੍ਹਾਂ ਕਿਹਾ ਕਿ ਭਵਿੱਖ ਵਿੱਚ ਜੇਕਰ ਉਨ੍ਹਾਂ ਨੂੰ ਹੋਰ ਵੀ ਸਮਾਨ ਦੀ ਲੋੜ ਪਈ ਤਾਂ ਕਲੱਬ ਵੱਲੋਂ ਹੋਰ ਸਮਾਨ ਵੀ ਦਿੱਤਾ ਜਾਵੇਗਾ। ਉਨ੍ਹਾਂ ਕਿਹਾ ਕਿ ਖੇਡਾਂ ਹੀ ਨੌਜਵਾਨਾਂ ਲਈ ਇੱਕ ਅਜਿਹਾ ਸਾਧਨ ਹੈ ਜੋ ਨਸ਼ਿਆਂ ਤੋਂ ਦੂਰ ਰੱਖ ਸਕਦੀਆਂ ਹਨ। ਇਸ ਮੌਕੇ ਮੰਡੀ 11 ਕਲੱਬ ਵੱਲੋਂ ਕਲੱਬ ਮੈਂਬਰਾਂ ਦਾ ਧੰਨਵਾਦ ਕੀਤਾ ਗਿਆ। ਇਸ ਮੌਕੇ ਲਵਲੀ ਚੋਪੜਾ, ਸਨੀ, ਹਰਵਿੰਦਰ ਸਿੰਘ, ਸ਼ਾਨ ਢੰਡਾ, ਅਮਰਜੀਤ ਸਿੰਘ, ਬਿੱਟੂ ਗੁਰਾਇਆਂ ਆਦਿ ਹਾਜ਼ਰ ਸਨ।
ਮੰਡੀ 11 ਕਲੱਬ ਗੁਰਾਇਆਂ, ਸਾਡੀ ਰੋਟਰੀ ਕਲੱਬ ਗੁਰਾਇਆਂ ਨੂੰ ਆਪਣੀ ਡਿਮਾਂਡ ਕੀਤੀ ਸੀ ਇਹਨਾਂ ਨੇ ਕਿ ਸਾਡੇ ਕੋਲ ਕ੍ਰਿਕਟ ਖੇਡਣ ਲਈ ਕੁਛ ਕਿੱਟਾਂ ਨਹੀਂ ਹੈਗੀਆਂ, ਤੇ ਅਸੀਂ ਇਹਨਾਂ ਨਾਲ ਵਾਅਦਾ ਕੀਤਾ ਸੀਗਾ ਕਿ ਅਗਰ ਤੁਹਾਨੂੰ ਕਿੱਟਾਂ ਤੋਂ ਇਲਾਵਾ ਹੋਰ ਵੀ ਕਿਸੇ ਚੀਜ਼ ਦੀ ਜ਼ਰੂਰਤ ਹੋਵੇ ਤਾਂ ਅਸੀਂ ਉਹ ਤੁਹਾਡੀ ਜ਼ਰੂਰਤ ਪੂਰੀ ਕਰਾਂਗੇ। ਤੇ ਜਦੋਂ ਇਹਨਾਂ ਨੇ ਸਾਨੂੰ ਇਹ ਬੇਨਤੀ ਕੀਤੀ ਤੇ ਅਸੀਂ ਉਸੇ ਵੇਲੇ ਮਨੀਸ਼ ਨੂੰ ਕਿਹਾ ਵੀ ਜਿੰਨੇ ਵੀ ਪੈਸੇ ਲੱਗਦੇ ਤੁਸੀਂ ਲੈ ਜਾਓ, ਅੱਜੇ ਹੀ ਸਮਾਨ ਲੈ ਕੇ ਆਓ। ਔਰ ਅਸੀਂ ਅੱਜ ਐਤਵਾਰ ਨੂੰ ਸ਼ੁਰੂਆਤ ਇਹਨਾਂ ਦੀ ਜਿਹੜੀ ਖੇਡਾਂ ਦੀ ਕਰਾਈ ਆ, ਤੇ ਨਾਲ ਇਹ ਵੀ ਅਸੀਂ ਇਹਨਾਂ ਨੂੰ ਕਿਹਾ ਵੀ ਹੋਰ ਵੀ ਜਿਹੜੇ ਤੁਹਾਡੇ ਲਾਗੇ ਖਿਡਾਰੀ ਖੇਡਦੇ ਆ ਔਰ ਇਹਨਾਂ ਤੋਂ ਇਲਾਵਾ ਵੀ ਜੇ ਤੁਹਾਨੂੰ ਹੋਰ ਕੋਈ ਜ਼ਰੂਰਤ ਹੋਊਗੀ ਤਾਂ ਅਸੀਂ ਉਹ ਵੀ ਤੁਹਾਡੀ ਪੂਰੀ ਕਰਾਂਗੇ, ਤਾਂ ਕਿ ਸਾਡੇ ਬੱਚਿਆਂ ਦੇ ਵਿੱਚ ਅਸਲੀ ਮਾਇਨਿਆਂ ਵਿੱਚ ਇਹ ਅਸਲੀ ਮਾਇਨੇ ਦੇ ਵਿੱਚ ਜਿਹੜੀ ਨਸ਼ਿਆਂ ਦੀ ਜਿਹੜੀ ਦਵਾਈ ਆ, ਇਹ ਖੇਡਾਂ ਹੀ ਆ, ਤਾਂ ਕਿ ਨਸ਼ਿਆਂ ਨੂੰ ਛੱਡ ਕੇ ਸਾਡੇ ਜਿਹੜੇ ਨੌਜਵਾਨ ਆ, ਗੁੰਮਰਾਹ ਹੋਏ ਆ, ਉਹ ਖੇਡਾਂ ਵੱਲ ਧਿਆਨ ਦੇਣਗੇ ਤਾਂ ਸਾਡਾ ਜਿਹੜਾ ਪੰਜਾਬ ਆ ਉਹ ਵਧੀਆ ਤਰੀਕੇ ਨਾਲ ਤਰੱਕੀ ਕਰੇਗਾ। ਤੇ ਮੈਂ ਆਸ ਕਰਦਾ ਕਿ ਸਾਡੇ ਨੌਜਵਾਨ ਨਸ਼ਿਆਂ ਨੂੰ ਤਿਆਗ ਕੇ ਖੇਡਾਂ ਦੇ ਵੱਲ ਧਿਆਨ ਦੇਣ। ਤੇ ਅਸੀਂ ਵੀ ਆਪਣੇ ਤੌਰ ਤੇ ਅਤੇ ਜਿਹੜੇ NRI ਵੀਰ ਆ, ਉਹਨਾਂ ਨੂੰ ਵੀ ਬੇਨਤੀ ਕਰਾਂਗੇ ਕਿ ਇਹਨਾਂ ਬੱਚਿਆਂ ਦੀ ਤੁਸੀਂ ਮਦਦ ਕਰਕੇ ਇਹਨਾਂ ਨੂੰ ਖੇਡਾਂ ਦੇ ਪਾਸੇ ਲਾਓ। ਇਹਨਾਂ ਸ਼ਬਦਾਂ ਦੇ ਨਾਲ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਜੈ ਹਿੰਦ।